ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਜਿਵੇਂ ਤੁਹਾਨੂੰ ਪਤਾ ਵੀ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਤੇ ਤਿਆਰੀਆਂ ਸ਼ੁਰੂ ਹੈ ਤੇ ਸਰਪੰਚੀ ਦੇ ਉਮੀਦਵਾਰ, ਪੰਚੀ ਦੇ ਉਮੀਦਵਾਰ ਲਗਾਤਾਰ ਲੋਕਾਂ ਨੂੰ ਮਿਲ ਰਹੇ ਹੈ। ਪਰ ਜਦੋਂ ਆਪਾਂ ਪੰਜਾਬ ਦੀ ਪੂਰੀ ਤਸਵੀਰ ਦੇਖਦੇ ਹਾਂ ਤਾਂ ਉਹਦੇ ਵਿੱਚ ਅਜੇ ਪਿੰਡ ਜਿਹੜੇ ਹੈਗੇ ਆ ਉਸ ਹਾਣ ਦੇ ਨਹੀਂ ਹੋ ਸਕੇ ਜਿਸ ਰੂਪ 'ਚ ਹੋਣੇ ਚਾਹੀਦੇ ਆ, ਜਿਸ ਤੋਂ ਤਵੱਜੋ ਕੀਤੀ ਜਾਂਦੀ ਹੈ ਵੀ ਆਪਣੇ ਜਿਹੜਾ ਪੰਜਾਬ ਦਾ ਮਾਡਲ ਕੀ ਹੋਵੇ, ਕਿਉਂਕਿ ਹਜੇ ਗਲੀਆਂ ਨਾਲੀਆਂ ਦੀ ਜਿਹੜੀ ਸਿਆਸਤ ਹੈ ਇਹ ਚੋਂ ਪੰਜਾਬ ਨਹੀਂ ਨਿਕਲ ਸਕਿਆ। ਕੀ ਕਹਿਣਾ ਵੀ 13,500 ਪਿੰਡ ਆ ਪੰਜਾਬ ਦਾ, ਉਹਦੇ ਚੋਂ ਕੋਈ 10-20% ਸਰਪੰਚਾਂ ਨੇ ਕੋਈ ਡਿਵੈਲਪ ਕੀਤਾ ਹੋਵੇ ਸਿਸਟਮ। ਤੇ ਇਹ ਜਿਹੜਾ ਸਿਸਟਮ ਹੈ ਅਸਲ 'ਚ ਕੀ ਕਿੱਥੇ ਸਮੱਸਿਆ ਹੈਗੀ ਹੈ, ਪੰਚਾਇਤ ਕਿਉਂ ਨਹੀਂ ਕੰਮ ਕਰ ਪਾਉਂਦੀ ਤੇ ਕਿਸ ਤਰ੍ਹਾਂ ਦੀ ਪੰਚਾਇਤ ਚੁਣਨੀ ਚਾਹੀਦੀ ਹੈ, ਇਹ ਸਾਰੇ ਵਿਸ਼ੇ ਤੇ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਸਰਦਾਰ ਸੁਖਵਿੰਦਰ ਸਿੰਘ ਜੈਲਦਾਰ ਨੇ ਤੇ ਇਹਨਾਂ ਨਾਲ ਅਸੀਂ ਇਹਨਾਂ ਨੂੰ, ਕਿਉਂਕਿ ਕਾਫੀ ਇਹ ਪੜ੍ਹੇ ਲਿਖੇ ਇਨਸਾਨ ਵੀ ਆ, ਸਮਝ ਰੱਖਦੇ ਆ, ਅਸੀਂ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਹੋਣਾ ਚਾਹੀਦਾ। ਤੁਹਾਡਾ ਸਵਾਗਤ ਕਰਦੇ ਹਾਂ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ ਜੀ।
ਅੱਛਾ, ਸਭ ਤੋਂ ਪਹਿਲਾਂ ਤਾਂ ਇਹੀ ਹੈ ਵੀ ਪੰਚਾਇਤ ਕਿਉਂ ਚੁਣਨੀ ਚਾਹੀਦੀ ਹੈ ਲੋਕਾਂ ਨੂੰ?
ਸੁਰਿੰਦਰ, ਅੱਜ ਤੱਕ 70 ਸਾਲ ਦੇ ਕਰੀਬ ਦੇਸ਼ ਆਜ਼ਾਦ ਹੋਏ ਨੂੰ ਹੋ ਗਏ ਹੈ। ਤਾਂ ਲੋਕਾਂ ਨੇ ਹਰ 5 ਸਾਲ ਬਾਅਦ ਸਰਪੰਚ ਚੁਣਦੇ ਆ, ਪੰਚਾਇਤ ਚੁਣਦੇ ਆ। ਤਾਂ ਇੱਕ ਵੋਟਰਾਂ ਨੂੰ ਤੇ ਇੱਕ ਮੈਂਬਰਾਂ ਨੂੰ, ਉਹਨਾਂ ਨੂੰ ਆਪਦੇ ਅਧਿਕਾਰਾਂ ਦਾ ਨਹੀਂ ਪਤਾ ਵੀ ਸਾਡੇ ਮੌਲਿਕ ਅਧਿਕਾਰ ਕੀ ਹੈ।
ਜੀ।
ਨਾ ਵੋਟਰ ਨੂੰ ਪਤਾ ਹੈ ਤੇ ਨਾ ਹੀ ਸਰਪੰਚ ਤੇ ਮੈਂਬਰ ਨੂੰ ਪਤਾ ਹੈ। ਇਹ ਇੱਕ ਸਰਪੰਚ ਮੈਂਬਰ ਨਹੀਂ, ਇੱਕ ਚੁਣੇ ਹੋਏ ਜਿਹੜੇ ਹੈਗੇ ਆ ਉਹ ਮੈਂਬਰ ਹੁੰਦੇ ਆ। ਇਹਨਾਂ ਦਾ ਇੱਕ ਪ੍ਰੋਟੋਕਾਲ ਵੀ ਆਉਂਦਾ ਹੈ। ਰਾਜ ਸਰਕਾਰ ਦੇ ਵਿੱਚ ਹਰ ਜਗ੍ਹਾ ਇਹਨਾਂ ਦਾ ਇੱਕ ਅਧਿਕਾਰ ਹੈ। ਇਹ ਕੀ ਕਰ ਸਕਦੇ ਹੈ। ਕਿਸੇ ਤੁਸੀਂ ਜਦੋਂ ਜਾਓਗੇ ਤਾਂ ਪੁੱਛੋਗੇ ਸਰਪੰਚ ਨੂੰ, ਸਰਪੰਚ ਕੀ ਕਰ ਸਕਦਾ ਹੈ? ਉਹਦਾ ਆਖੂ ਮੈਂ ਨਾਲੀਆਂ ਪੱਕੀਆਂ ਕਰਾ ਦੂੰਗਾ, ਛੱਪੜ ਪੱਕਾ ਕਰਾ ਦੂੰ, ਸਿਵਿਆਂ ਦੀ ਕੰਧ ਕਰਾ ਦੂੰ।
ਬਸ।
ਜੇ ਕੋਈ ਲੜ ਪਿਆ ਤਾਂ ਰਾਜੀਨਾਮਾ ਕਰਾ ਦੂੰ। ਇੰਨਾ ਕੁ ਇਹਨਾਂ ਦਾ ਕੰਮ ਹੈ। ਜਾਂ ਕੋਈ ਮਾਸਟਰ ਦੀ ਬਦਲੀ ਕਰਾਉਣੀ ਹੈ ਸਕੂਲ ਦੇ ਵਿੱਚ, ਉਹਦੀ ਸ਼ਿਕਾਇਤ ਕਰ ਆਵਾਂਗੇ।
ਬਿਲਕੁਲ।
ਡਾਕਟਰ ਦੀ ਬਦਲੀ ਕਰਾਉਣੀ ਹੈ, ਉਹਦੀ ਸ਼ਿਕਾਇਤ ਕਰ ਆਵਾਂਗੇ। ਤੇ ਇੱਥੋਂ ਉਲਝੇ ਹੋਏ ਪਏ ਆ। ਮਤਲਬ ਸਾਡਾ ਤੁਸੀਂ ਦੇਖੋ ਅੱਜ ਕਿਸੇ ਪਿੰਡ ਜਾਓ, ਮੈਂ ਇੱਕ ਕਾਮਨ ਗੱਲ ਕਰਦਾ ਮੈਂ।
ਹਾਂ, ਬਿਲਕੁਲ, ਬਿਲਕੁਲ।
ਪਿੰਡਾਂ ਦੇ ਵਿੱਚ 80% ਜਿਹੜੀਆਂ ਗਲੀਆਂ ਨਾਲੀਆਂ 'ਚ ਅੱਜ ਨਾ ਪਾਣੀ ਹੈ।
ਪਾਣੀ ਹੈਗਾ। ਨਿਕਾਸੀ ਦਾ ਸਹੀ।
ਨਿਕਾਸੀ ਦਾ ਕਾਰਨ ਕੀ ਹੈ? ਅਸੀਂ ਨਾਲੀਆਂ ਗਲੀਆਂ ਨਾਲੀਆਂ ਬਣਾਈ ਜਾਂਦੇ ਆ, ਅੱਗੇ ਉਹਦਾ ਪਲਾਨ ਨਹੀਂਗਾ ਵੀ 25 ਸਾਲਾਂ ਬਾਅਦ ਪਿੰਡ ਦੀ ਆਬਾਦੀ ਕਿੱਥੇ ਹੋਊਗੀ। ਉੱਥੇ ਇਹਦਾ ਪਿੰਡ ਕਿੰਨਾ, ਜਿਹੜੀਆਂ ਗਲੀਆਂ ਨਾਲੀਆਂ, ਕਿਹੜੀ ਗਲੀ ਕਿੰਨੀ ਉੱਚੀ ਹੋ ਜੂ 5 ਸਾਲਾਂ ਨੂੰ। ਅੱਜ ਬਣਾਤੀ, ਜਿਹੜੀ ਸਾਹਮਣੇ ਵਾਲੀ ਗਲੀ ਆ ਉਹ 2 ਸਾਲਾਂ ਬਾਅਦ ਫਿਰ ਉੱਚੀ ਹੋ ਜਾਂਦੀ ਹੈ। ਉਦੋਂ ਬਾਅਦ ਫਿਰ ਦੂਜੀ ਉੱਚੀ ਹੋ ਜਾਂਦੀ ਹੈ। ਕਿਸੇ ਦਾ ਕੋਈ ਮਾਸਟਰ ਪਲਾਨ ਨਹੀਂ ਸਰਪੰਚ ਦਾ, ਕਿਸੇ ਪਿੰਡ ਵਾਲਿਆਂ ਨੇ ਆਪਣਾ ਪਲਾਨ ਨਹੀਂ ਕਰਿਆ। ਇਸ ਵਾਸਤੇ ਅਸੀਂ ਇਹਨਾਂ ਗਲੀਆਂ ਨਾਲੀਆਂ ਚੋਂ ਨਿਕਲ ਨਹੀਂ ਸਕੇ। ਇੱਕ ਗਲੀ ਬਣਾਉਂਦੇ ਆ, ਦੂਜੇ ਸਾਲ ਦੂਜੀ ਉੱਚੀ ਹੋ ਜਾਂਦੀ ਹੈ, ਉਹ ਮਗਰਲੀ 'ਚ ਪਾਣੀ ਖੜ ਜਾਂਦਾ ਹੈ। ਉਹ ਗਲੀ ਕਿੰਨੇ ਸਾਲਾਂ ਬਾਅਦ ਦੁਬਾਰੇ ਬਣਨੀ ਹੈ, ਕਿਸੇ ਨੂੰ ਇਹ ਨਹੀਂ ਪਤਾ। ਤਾਂ ਕਰਕੇ ਮੈਨੂੰ ਨਹੀਂ ਲੱਗਦਾ ਵੀ ਇਹਦੇ ਚ ਕੋਈ ਇਸ ਤੋਂ ਅੱਗੇ ਨਿਕਲ ਸਕੂਗਾ। ਇੱਥੇ ਹੀ ਸਰਪੰਚੀ ਰਹਿ ਜਾਣੀ ਹੈ ਗਲੀਆਂ ਨਾਲੀਆਂ ਚੋਂ।
ਇਹ ਆਪਣੀ ਚਲੋ ਸਾਂਝੀ ਗੱਲਬਾਤ ਹੀ ਰਹੂ। ਮਤਲਬ ਵੀ ਜਦੋਂ ਹੁਣ ਜਦੋਂ ਆਪਾਂ ਦੇਖਦੇ ਹਾਂ, ਸਾਡਾ ਵੀ ਫੀਲਡ ਪੱਤਰਕਾਰੀ ਵਾਲਾ, ਤੁਸੀਂ ਵੀ ਘੁੰਮਦੇ ਫਿਰਦੇ ਹੋ, ਵੀ 99% ਜਿਹੜੇ ਸਰਪੰਚ ਹੈ, ਅਸੀਂ ਤਾਂ 99.99 ਹੀ ਕਹਿਣੇ ਆ, ਵੀ ਉਹਨਾਂ ਨੇ ਪੰਚਾਇਤੀ ਰਾਜ ਐਕਟ ਨਹੀਂ ਪੜ੍ਹਿਆ ਹੁੰਦਾ, ਵੀ ਪੰਚਾਇਤੀ ਰਾਜ ਐਕਟ ਉਹ ਸਰਪੰਚਾਂ ਵਾਸਤੇ ਹੈ। ਤਾਂ ਉਹ ਨਾ ਪੜ੍ਹਨ ਕਰਕੇ ਉਹਨਾਂ ਨੂੰ ਸਮੱਸਿਆਵਾਂ ਆਉਂਦੀਆਂ ਵੀ ਉਹਦੇ ਤੇ ਜਿਹੜੇ ਛੋਟੇ ਅਧਿਕਾਰੀ ਹੈ, ਜਿਵੇਂ ਸੈਕਟਰੀ ਹੈ, ਤੁਸੀਂ ਕਿਸੇ ਸਰਪੰਚ ਕੋਲੇ ਪਿੰਡ ਚਲੇ ਜਾਓ, ਉਹ ਕਹਿੰਦੇ ਇਹ ਸੈਕਟਰੀ ਨਹੀਂ ਆਏ, ਸੈਕਟਰੀ ਨੇ ਆਹ ਨਹੀਂ ਕੰਮ ਕਰ ਰਿਹਾ। ਮਤਲਬ ਸੈਕਟਰੀ ਦਾ ਪਾਵਰ ਹੁੰਦੀ ਹੀ ਨਹੀਂ ਗੀ ਉਹ ਪੰਚਾਇਤ ਦੇ ਉਸ ਰੂਪ ਚ ਦਖਲਅੰਦਾਜ਼ੀ ਕਰੇ। ਉਹਦਾ ਕਲਰਕ ਹੈ ਇੱਕ, ਉਹਨਾਂ ਦੇ ਕੰਮ ਦਾ ਜੋ ਕਰਿਆ ਹਾਂ, ਲੇਖਾ ਜੋਖਾ।
ਲੇਖਾ ਜੋਖਾ ਮੈਂ ਸੁਰਿੰਦਰ, ਇਹ ਹੁੰਦਾ ਜਿਹੜਾ ਸੈਕਟਰੀ ਹੈ ਨਾ, ਇਹਨੇ ਲੇਖਾ ਜੋਖਾ ਪੰਚਾਇਤ ਦਾ ਜਾ ਕੇ ਅੱਗੇ ਬੀਡੀਪੀਓ ਨੂੰ ਦੇਣਾ ਤੇ ਉਹਨਾਂ ਸਰਕਾਰ ਤੱਕ ਪਹੁੰਚਾਉਣਾ, ਕੀ ਖਰਚ ਕਰਤਾ, ਕਿੰਨੇ ਪੈਸੇ ਆਏ। ਇੱਕ ਨਾ ਸਾਲ ਦੇ ਵਿੱਚ ਦੋ ਵਾਰ ਗ੍ਰਾਮ ਸਭਾ ਬੁਲਾਈ ਜਾਂਦੀ ਹੈ।
ਬਿਲਕੁਲ।
ਜਿਹੜਾ ਗ੍ਰਾਮ ਸਭਾ ਦੇ ਵਿੱਚ ਫੈਸਲਾ ਸਰਪੰਚ ਜਾਂ ਗ੍ਰਾਮ ਸਭਾ ਕਰ ਦਿੰਦੀ ਹੈ, ਉਹਨੂੰ ਮੁੱਖ ਮੰਤਰੀ ਵੀ ਚੈਲੰਜ ਨਹੀਂ ਕਰਦਾ।
ਨਹੀਂ ਕਰ ਸਕਦਾ।
ਸਾਡੇ ਕੀ ਹੈ, ਸਾਡੇ ਤਾਂ ਕਾਗਜ਼ਾਂ 'ਚ ਬੁਲਾਉਂਦੇ ਆ।
ਕਾਗਜ਼ਾਂ 'ਚ ਬੁਲਾਉਂਦੇ ਆ।
ਜੇ ਕੋਈ ਹੁਣ ਆਪਾਂ ਮਤਾ ਪਾਉਣਾ ਹੈ, ਕੋਈ ਛੱਪੜ ਬਣਾਉਣਾ ਹੈ, ਵਾਟਰ ਵਰਕਸ ਬਣਾਉਣਾ ਹੈ, ਗਲੀ ਬਣਾਉਣੀ ਹੈ, ਇਹ ਕਾਗਜ਼ਾਂ 'ਚ ਮਤਾ ਪਾ ਦੇਣਗੇ। ਤੇ ਉਹਦਾ ਜਿਹੜਾ ਸਾਹਮਣਾ ਹੈ ਉਹ ਪੰਚਾਇਤ ਨੂੰ ਕਰਨਾ ਪਊਗਾ ਵੀ ਤੁਸੀਂ ਸਾਡੀ ਗਲੀ ਨਹੀਂ ਬਣਾਈ।
ਬਿਲਕੁਲ।
ਹਾਲਾਂਕਿ ਉਹਦੇ 'ਚ ਤਕਨੀਕੀ ਕਾਰਨ ਹੁੰਦਾ ਤਾਂ ਨਹੀਂ ਬਣ ਸਕਦੀ ਉਹ।
ਤਾਂ ਨਹੀਂ ਬਣ ਸਕਦੀ, ਹਾਂ।
ਜੇ ਗ੍ਰਾਮ ਸਭਾ ਬੁਲਾਉਣ, ਉੱਥੇ ਸੈਕਟਰੀ ਆਵੇ, ਲੋਕਾਂ ਨੂੰ ਪਤਾ ਲੱਗੇ ਵੀ ਇਹ ਕਿਉਂ ਨਹੀਂ ਬਣਦਾ।
ਬਿਲਕੁਲ।
ਤਾਂ ਸਰਪੰਚ ਜਿਹੜਾ ਲੋਕਾਂ ਦੇ ਵਿਰੋਧ ਤੋਂ ਵੀ ਬਚ ਸਕਦਾ ਹੈ।
ਬਚ ਸਕਦਾ।
ਪੰਚਾਇਤ ਦੇ ਮੈਂਬਰ ਵੀ ਬਚ ਸਕਦੇ ਆ।
ਬਚ ਸਕਦੇ ਆ।
ਤਾਂ ਇਹ ਡਰਦੇ, ਪਤਾ ਨਹੀਂ ਇਹਨੂੰ ਡਰ ਕਾਹਦੀ ਚੀਜ਼ ਹੈ।
ਬਿਲਕੁਲ।
ਹਾਲਾਂਕਿ ਇਹਦੇ ਨਾਲ ਇਹਨਾਂ ਨੂੰ ਫਾਇਦਾ ਹੋਊਗਾ।
ਪਤਾ ਨਹੀਂ ਹੁੰਦਾ ਜੀ,
ਪਤਾ ਨਹੀਂ ਹੁੰਦਾ। ਹਰੇਕ ਸਰਪੰਚ ਨੂੰ ਸਾਲ 'ਚ ਦੋ ਵਾਰੀ ਗ੍ਰਾਮ ਸਭਾ ਬੁਲਾਉਣੀ ਚਾਹੀਦੀ ਹੈ।
ਬਿਲਕੁਲ।
ਜੇ ਉਹ ਬੁਲਾਊਗਾ ਤਾਂ ਉਹਦੇ ਨਾਲ ਇਹ ਹੋਊਗਾ ਵੀ ਉਹਨੂੰ ਕਿਹੜੀਆਂ ਤਕਨੀਕੀ ਨੁਕਸ ਹੈ ਵੀ ਉਹ ਕੰਮ ਕਿਉਂ ਨਹੀਂ ਕਰ ਪਾ ਰਿਹਾ, ਤਾਂ ਉਹ ਲੋਕਾਂ ਨੂੰ ਪਤਾ ਲੱਗ ਜਾਊਗਾ ਤੇ ਲੋਕ ਉਹਦਾ ਵਿਰੋਧ ਨਹੀਂ ਕਰਨਗੇ। ਇਹਦੀ ਤੁਸੀਂ ਕਰਦੇ ਪੰਚਾਇਤੀ ਰਾਜ ਐਕਟ ਦੀ, ਜਿਹਨਾਂ ਨੇ 3-3 ਸਾਲ ਤਿੰਨ ਤਿੰਨ ਪਲਾਨ ਸਰਪੰਚੀ ਕਰ ਲਈ ਨਾ, ਪੜ੍ਹੇ ਉਹ ਵੀ ਨਹੀਂ।
ਪੜ੍ਹੇ ਹੁੰਦੇ ਹਾਂ।
ਵੀ ਜਿਹੜੇ ਨਵੇਂ ਆ ਇਹਨਾਂ ਦਾ ਪੜ੍ਹਨਾ ਕੀ ਹੈ, ਪੜ੍ਹੇ ਉਹ ਵੀ ਨਹੀਂ।
ਅੱਛਾ, ਗ੍ਰਾਮ ਸਭਾ ਦੇ ਵਿੱਚ ਆਪਣੇ ਜੈਲਦਾਰ ਸਾਹਿਬ, ਮੈਂ ਗੱਲ ਇੱਕ ਹੋਰ ਜੋੜਦਾ, ਦੋ ਗੱਲਾਂ ਹੀ ਆ ਵੀ ਉਹ 6 ਮਹੀਨਿਆਂ ਬਾਅਦ ਬੁਲਾਉਣੀ ਹੈ, ਜੂਨ ਤੇ ਦਸੰਬਰ 'ਚ।
ਦਸੰਬਰ 'ਚ।
ਉਹਦਾ ਕਾਨੂੰਨ ਹੈ ਵੀ ਜੇ ਸਰਪੰਚ ਦੋ ਲਗਾਤਾਰ ਗ੍ਰਾਮ ਸਭਾਵਾਂ ਨਾ ਬੁਲਾਵੇ ਤਾਂ ਉਹ ਸਸਪੈਂਡ ਹੋ ਜਾਂਦਾ ਹੈ।
ਹੋ ਜਾਂਦਾ ਹੈ।
ਉਹਦੇ 'ਚ ਕੀ ਹੈ ਵੀ ਗ੍ਰਾਮ ਸਭਾ 'ਚ ਪਿੰਡ ਦਾ ਹਰੇਕ ਵੋਟਰ ਮੈਂਬਰ ਹੈ, ਉੱਥੇ ਜਿਹੜੇ ਵੀ ਗ੍ਰਾਮ ਸਭਾ 'ਚ ਲੋਕ ਆਉਣਗੇ, ਵੋਟਰ ਆਉਣਗੇ, ਜਿਵੇਂ ਤੁਸੀਂ ਕਿਹਾ ਵੀ ਮਤਾ ਪਾਤਾ, ਉਹ 'ਚ ਕੀ ਹੈ, ਸਾਰੇ ਬੈਠੇ ਹੋਣਗੇ, ਸਰਪੰਚ ਸਾਹਿਬ ਵੀ, ਸੈਕਟਰੀ ਵੀ, ਸੈਕਟਰੀ ਨਾ ਹੋਏ ਜੇਈ, ਬੀਡੀਪੀਓ ਦਫ਼ਤਰ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਇੱਕ ਬੰਦੇ ਜ਼ਿੰਮੇਵਾਰੀ ਉੱਥੇ ਲਾਏ, ਡਿਊਟੀ ਲਾਵੇ।
ਹਾਂ, ਹਾਂ।
ਉੱਥੇ ਕੋਈ ਮਤਾ ਪਾਸ ਹੋ ਗਿਆ, ਤੁਸੀਂ ਕਿਹਾ ਵੀ ਨਹੀਂ ਕਰ ਸਕਦਾ ਸੀਐਮ, ਬਿਲਕੁਲ ਠੀਕ ਗੱਲ ਹੈ। ਵੀ ਉਹ ਇੱਕ ਤਾਂ ਲੋਕਾਂ ਦੇ ਰੋਹ ਤੋਂ ਬਚਦਾ ਸਰਪੰਚ, ਉਹ ਲੋਕ ਕਹਿਣਗੇ ਭਾਈ ਸਾਡੇ ਤਾਂ ਅਸੀਂ ਸਰਪੰਚ ਨੇ ਸਾਈਨ ਕਰੇ, ਅਸੀਂ ਕਰੇ ਆ, ਸਾਡੀ ਸਮੱਸਿਆ ਤਾਂ ਮਹਿਕਮਾ ਨਹੀਂ ਕਰ ਰਿਹਾ। ਹੁਣ ਮਹਿਕਮਾ ਕੀ ਹੈ, ਮਹਿਕਮਾ ਜਿਹੜਾ ਟਾਰਗੇਟ ਆ ਮਹਿਕਮਾ ਸਰਪੰਚ ਨੂੰ ਰੱਖਦਾ, ਉਧਰ ਲੋਕ ਵੀ ਰੱਖਦੇ ਆ, ਉਸ ਕਰਕੇ ਸਮੱਸਿਆਵਾਂ ਤਾਂ ਆਉਂਦੀਆਂ। ਉਹਨੂੰ ਪਤਾ ਨਹੀਂ ਲੱਗਦਾ ਸਰਪੰਚ ਨੂੰ ਮੇਰੀ ਪਾਵਰ ਕੀ ਹੈ। ਉਹਨੂੰ ਤੁਸੀਂ ਪਿੰਡ 'ਚ ਕੋਈ ਸੰਬੰਧ ਚੌਂਕੀ ਥਾਣਾ, ਉੱਥੇ ਲੋਕਾਂ ਨੂੰ ਹੁੰਦਾ ਵੀ ਸਾਡੇ ਕੰਮ ਹੋ। ਸਰਪੰਚ ਦਾ ਕੰਮ ਇਸ ਲੈਵਲ ਤੱਕ ਨਹੀਂ ਹੈਗਾ ਵੀ ਸਿਰਫ ਥਾਣਾ ਤੱਕ ਹੋਵੇ।
ਸੁਰਿੰਦਰ ਸਰ, ਮੈਂ ਥਾਣੇ ਦੀ ਗੱਲ ਦੱਸ ਦਿੰਦਾ ਮੈਂ। ਜਿਹੜਾ ਪੰਚਾਇਤ ਹੈ, ਮੈਂਬਰ ਜਾਂ ਸਰਪੰਚ, ਇਹ ਜਿਹੜਾ ਹੈਗਾ ਸਿਲੈਕਟਿਵ ਹੈ, ਸਿਲੈਕਟਿਵ ਨਹੀਂ ਗਾ। ਇਹਨੂੰ ਆਪਾਂ ਸਿਲੈਕਟਿਵ ਕਰ ਸਕਦੇ ਹਾਂ, ਸਰਬਸੰਮਤੀ ਨਾਲ।
ਹਾਂ, ਤੇ ਕਰ ਸਕਦੇ ਹਾਂ।
ਕਰ ਸਕਦੇ ਹਾਂ। ਇੱਕ ਲੋਕਾਂ ਦੁਆਰਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ। ਭਾਵੇਂ ਵੋਟਾਂ ਨਾਲ ਚੁਣ ਲਏ, ਭਾਵੇਂ ਉਹ ਸਹਿਮਤੀ ਨਾਲ ਚੁਣ ਲਏ।
ਹਾਂ, ਉਹ ਵੀ ਚੁਣਿਆ ਹੀ ਹੈ।
ਇਹਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ, ਸਹਿਮਤੀ ਵਾਲਾ ਵੀ ਚੁਣਿਆ ਹੋਇਆ ਬੰਦਾ।
ਬਿਲਕੁਲ, ਬਿਲਕੁਲ।
ਜਦੋਂ ਥਾਣੇ 'ਚ ਜਾਂਦਾ ਹੈ ਜਾਂ ਇਹ ਕਿਤੇ ਡੀਸੀ ਦਫ਼ਤਰ ਜਾਂਦਾ ਹੈ, ਇਹ ਬੀਡੀਪੀਓ ਦਫ਼ਤਰ ਜਾਂਦਾ ਹੈ, ਇਹਦੀ ਇੱਕ ਪਾਵਰ ਹੈ।
ਪਾਵਰ।
ਇਹਦੇ ਇੱਕ ਪ੍ਰੋਟੋਕਾਲ ਦੇ ਅਧੀਨ ਚੌਂਕੀ ਇੰਚਾਰਜ ਨੇ, ਮੁਨਸ਼ੀ ਨੇ, ਇਹਨਾਂ ਦੀ ਰਿਸਪੈਕਟ ਕਰਨੀ ਹੁੰਦੀ ਹੈ ਪੰਚਾਇਤ ਦੀ। ਐਵੇਂ ਜਿਵੇਂ ਬੀਡੀਪੀਓ ਦਫ਼ਤਰ ਦਾ ਇੱਕ ਰਿਸਪੈਕਟ ਹੈ, ਬਲਾਕ ਸੰਮਤੀ ਜਾਂਦੇ ਆ, ਉੱਥੇ ਇਹਨਾਂ ਦੀ ਰਿਸਪੈਕਟ ਹੈ। ਇਹ ਕੋਈ ਵੀ ਤੁਸੀਂ ਮੈਨੂੰ ਐਜ਼ ਸਰਪੰਚ ਦੱਸੋ, 1-2% ਤੋਂ ਬਿਨਾਂ, ਇਹਨਾਂ ਨੂੰ ਰਿਸਪੈਕਟ ਇਹ ਜਾ ਕੇ ਉਹਨਾਂ ਦੀ ਉਲਟਾ ਕਰਦੇ ਆ।
ਕਰਦੇ ਆ, ਹਾਂਜੀ।
ਜਦੋਂ ਕਿ ਇਹ ਸਿਲੈਕਟਿਵ ਹੈ ਜਾਂ ਇਲੈਕਟਿਵ ਹੈ, ਤਾਂ ਇਹਨਾਂ ਨੂੰ ਰਿਸਪੈਕਟ ਉਹਨਾਂ ਨੇ ਕਰਨੀ ਹੈ, ਮੁਲਾਜ਼ਮਾਂ ਨੇ।
ਮੋਟੇ ਰੂਪ ਚ ਆਪਾਂ ਜੇ ਸਮਝਣਾ ਹੋਵੇ ਵੀ ਜਿਵੇਂ ਸਰਕਾਰ ਚੁਣੀ ਹੋਈ ਹੈ, ਆਪਣੇ ਮੁੱਖ ਮੰਤਰੀ ਹੈ, ਮੰਤਰੀ ਹੈ, ਐਮਐਲਏ, ਉਹਨਾਂ ਦੇ ਲਈ ਉਹਨਾਂ ਦੇ ਸਹਾਇਕ ਦੇ ਤੌਰ ਤੇ ਆਈਏਐਸ, ਪੀਸੀਐਸ ਹੁੰਦੇ ਆ, ਕਿਉਂਕਿ ਉਹ ਵੱਡੇ ਆ, ਪਾਵਰ 'ਚ ਜੋ ਚੁਣੇ ਹੋਏ ਨੁਮਾਇੰਦੇ ਆ, ਤਾਂ ਉਹਨਾਂ ਨੇ ਆਈਏਐਸ ਨੇ ਸੀਐਮ ਦੀ ਜਾਂ ਮੰਤਰੀ ਦੀ ਰਿਸਪੈਕਟ ਕਰਨੀ ਹੈ ਤੇ ਲੋਕਾਂ ਦੇ ਕੰਮ ਕਰਨਾ।
ਵੱਡੇ ਆ।
ਤਾਂ ਇਸ ਕਰਕੇ ਜਿਹੜੀ ਐਕਟ ਦੇ ਅਧੀਨ ਇਹਨਾਂ ਨੂੰ ਇੱਕ ਫੋਰਸ, ਇੱਕ ਸਹਾਇਕ ਦਿੱਤੇ ਜਾਂਦੇ ਆ, ਚਾਹੇ ਉਹ ਬੀਡੀਪੀਓ, ਜੇਈ ਹੈ, ਐਸਡੀਓ ਹੈ, ਸੈਕਟਰੀ ਹੈ, ਉਹਦਾ ਸਹਾਇਕ ਹੈ ਇਹਨਾਂ ਦੇ, ਇਹਨਾਂ ਤੋਂ ਵੱਡੇ ਨਹੀਂ ਹੋ ਸਕਦੇ।
ਵੱਡੇ ਨਹੀਂ ਹੋ ਸਕਦੇ। ਜਿਵੇਂ ਡੀਸੀ ਹੈ, ਡੀਸੀ ਇੱਕ ਜ਼ਿਲ੍ਹੇ ਦਾ ਮਾਲਕ ਹੈ।
ਬਿਲਕੁਲ।
ਪਰ ਐਮਐਲਏ ਨੂੰ ਰਿਸਪੈਕਟ ਦਿੰਦਾ, ਪ੍ਰੋਟੋਕਾਲ ਉਹਨੂੰ ਉਹ ਅਧਿਕਾਰ ਦੇਣਾ ਪਊਗਾ।
ਦੇਣਾ ਪਊ, ਵੱਡੀ ਹੈ, ਵੱਡਾ।
ਵੱਡੀ ਹੈ, ਪਰ ਹਾਲਾਂਕਿ ਡੀਸੀ ਨੇ ਡੀਸੀ ਹੀ ਰਹਿਣਾ ਹੈ ਤੇ ਉਹਨੇ ਬਦਲ ਜਾਣਾ ਹੈ 5 ਸਾਲਾਂ ਬਾਅਦ, ਪਰ ਉਹਨੂੰ ਇੱਕ ਪ੍ਰੋਟੋਕਾਲ ਹੈ।
ਬਿਲਕੁਲ।
ਇਵੇਂ ਜਿਵੇਂ ਜਿਹੜਾ ਪ੍ਰੋਟੋਕਾਲ ਹੈ, ਉਹ ਸਰਪੰਚ ਦਾ ਇੱਕ ਪ੍ਰੋਟੋਕਾਲ ਹੈ। ਜੇ ਕਿਤੇ ਜਾ ਕੇ ਉਹ ਸਾਈਨ ਨਹੀਂ, ਫਲਾਣੇ ਸੈਕਟਰੀ ਨੇ ਸਾਈਨ ਨਹੀਂ ਕਰੇ, ਉਹਨਾਂ ਨੇ ਕਹਾ, ਮੈਂ ਤਾਂ ਕਰਦਾ, ਬੀਡੀਪੀਓ ਨੇ ਕਰੇ ਨਹੀਂ, ਮੈਂ ਤਾਂ ਮਤਾ ਪਾਇਆ ਸੀ, ਉਹਨੇ ਨਹੀਂ ਕਰਿਆ। ਉਹਨਾਂ ਨੇ ਕਿਉਂ ਨਹੀਂ ਕਰਿਆ? ਇਹਨਾਂ ਨੂੰ ਉਹਦੇ ਅਧਿਕਾਰਾਂ ਦਾ ਨਹੀਂ ਪਤਾ। ਜੇ ਨਹੀਂ ਕਰਦੇ, ਗ੍ਰਾਮ ਸਭਾ ਬੁਲਾਉਣ।
ਬਿਲਕੁਲ।
ਉਹਨਾਂ ਦੀ ਕੀ ਹਿੰਮਤ ਨਾ ਕਰਨ।
ਬਿਲਕੁਲ, ਬਿਲਕੁਲ।
ਜੇ ਕੋਈ ਵੀ ਡਿੱਕਾ ਲੱਗਦਾ ਹੈ, ਕੋਈ ਮੁਲਾਜ਼ਮ ਇਹਨਾਂ ਦੀ ਗੱਲ ਨਹੀਂ ਸੁਣਦਾ, ਤੇ ਗ੍ਰਾਮ ਸਭਾ ਬੁਲਾ ਸਕਦੇ ਆ।
ਬਿਲਕੁਲ ਬੁਲਾ ਸਕਦੇ।
ਤਾਂ ਉਹਨੂੰ ਜਿਹੜੇ ਵੱਡੇ ਆਪਣਾ ਪੰਚਾਇਤ ਮੰਤਰੀ ਹੈ ਜਾਂ ਸਾਡੀ ਸਰਕਾਰ ਹੈ, ਉਹਨੇ ਨਹੀਂ ਇਗਨੋਰ ਕਰ ਸਕਦੀ। ਇਹਦਾ ਕੁਝ ਵੀ ਨਹੀਂ, ਜੇ ਜਿਹੜੇ ਆਪਣੇ ਜੇਈ ਹੈ, ਸੈਕਟਰੀ ਹੈ, ਇਹ ਸਰਪੰਚ ਦੇ ਮੁਕਾਬਲੇ ਬਹੁਤ ਛੋਟਾ। ਇਹਨਾਂ ਦਾ ਉਹਨਾਂ ਹਿਸਾਬ ਕਿਤਾਬ ਲੈ ਕੇ ਗਵਰਨਮੈਂਟ ਦੇਣਾ ਹੈ।
ਦੇਣਾ ਹੈ, ਬਿਲਕੁਲ ਠੀਕ ਹੈ।
ਇਹਨਾਂ ਦਾ ਹੋਰ ਰੌਲਾ ਨਹੀਂ, ਇਹਨਾਂ ਦੀ ਕੋਈ ਰੋਲ ਨਹੀਂਗਾ।
ਰੋਲ ਨਹੀਂ। ਉਹੀ ਹੈ ਨਾ, ਜਿਵੇਂ ਪੰਚਾਇਤੀ ਰਾਜ ਐਕਟ ਚ ਆਉਂਦਾ ਹੈ ਵੀ ਪੰਚਾਇਤ ਜਿਹੜੀ ਇੱਕ ਆਪਣੇ ਆਪ ਸਰਕਾਰ ਹੈ, ਮਿੰਨੀ ਸਰਕਾਰ।
ਮਿੰਨੀ ਸਰਕਾਰ ਹੈ, ਉਹ ਪਿੰਡ ਦੀ ਸਰਕਾਰ ਹੈ, ਉਹ ਸਟੇਟ ਦੀ ਹੈ। ਇੱਕ ਪੂਰੇ ਕੰਟਰੀ ਦਾ, ਆਪਣੇ ਦੇਸ਼ ਦੀ ਹੈ। ਦੇਸ਼ ਤੋਂ ਬਾਅਦ ਆਇਆ ਸਟੇਟ ਆ ਜਾਂਦਾ ਹੈ। ਸਟੇਟ ਤੋਂ ਬਾਅਦ ਡਿਸਟ੍ਰਿਕਟ ਆ ਜਾਂਦਾ, ਡੀਸੀ ਡਿਸਟ੍ਰਿਕਟ ਦੀ ਸਰਕਾਰ ਹੈ।
ਬਿਲਕੁਲ।
ਤੇ ਜਿਹੜਾ ਪਿੰਡ ਹੈ, ਇਹਦਾ ਸਰਪੰਚ ਸਰਕਾਰ ਹੈ।
ਸਰਕਾਰ।
ਇਹਦੇ ਫੈਸਲੇ ਲੈਣੇ, ਉਹਨੇ ਕੀ ਕਰ ਲੈਣਾ, ਉਹ ਸਰਪੰਚ ਲੈ ਸਕਦਾ ਹੈ।
ਸਰਪੰਚ ਲੈ ਸਕਦਾ। ਜ਼ਿਆਦਾ ਹੁਣ ਲੋਕ ਜਿਹੜੇ ਘੜੰਮ ਚੌਧਰੀ ਕਿਸਮ ਦੇ ਲੋਕ ਹੁੰਦੇ ਆ ਪਿੰਡਾਂ, ਸਾਰੇ ਪਿੰਡਾਂ ਦੀ ਗੱਲ ਕਰਦੇ ਆ, ਉਹ ਕੀ ਕਰਦੇ ਆ, ਲੋਕਾਂ ਨੂੰ ਗੁੰਮਰਾਹ ਕਰਦੇ ਆ ਵੱਡੇ ਰੂਪ 'ਚ ਜੀ ਉੱਪਰ ਫਲਾਨਾ ਦੀ ਸਰਕਾਰ ਹੈ, ਇਹ ਕੰਮ ਤਾਂ ਨਹੀਂ ਹੋ ਰਹੇ। ਉਹ ਚਾਹੁੰਦੇ ਆ ਵੀ ਸਾਡੇ ਨਾਲ ਜੁੜ ਕੇ ਥੱਲੇ ਥੱਲੇ ਲੱਗਣ, ਜਦੋਂ ਕਿ ਪੰਚਾਇਤ ਜਿਹੜੀ ਹੈਗੀ ਹੈ, ਉਹ ਤੁਹਾਨੂੰ ਪਤਾ ਹੋਣਾ ਵੀ ਸੈਂਟਰ ਤੋਂ ਵੀ ਬਹੁਤ ਜ਼ਿਆਦਾ ਗ੍ਰਾਂਟਾਂ ਆਉਂਦੀਆਂ। ਮੈਂ ਇਹੋ ਜਿਹੇ ਸਰਪੰਚਾਂ ਨੂੰ ਜਾਣਦਾ, ਪੰਜਾਬ 'ਚ ਗਿਣਵੇਂ ਆ, 10-12 ਸਰਪੰਚ ਹੈਗੇ ਆ ਪੰਜਾਬ 'ਚ।
ਸੁਰਿੰਦਰ, ਮੈਂ ਤੇਰੀ ਗੱਲ ਕੱਟਦਾ। ਹਾਂ। ਆਪਾਂ ਬੈਠੇ ਹਾਂ ਕਿਲੀ ਪਿੰਡ। ਇੱਥੋਂ 2 ਕਿਲੋਮੀਟਰ ਦੂਰ ਹੈ, ਮਤਲਬ 1 ਕਿਲੋਮੀਟਰ ਹੀ ਹੈ ਪਿੱਸੀਆਣਾ।
ਪਿੱਸੀਆਣਾ।
ਪਿੱਸੀਆਣਾ ਪਿੰਡ 'ਚ ਸਰਪੰਚ ਸਰਕਾਰ ਤੇ 2.5 ਸਾਲ ਹੋਇਆ ਆਮ ਆਦਮੀ ਪਾਰਟੀ ਦੀ, ਪਹਿਲਾਂ ਸੀ ਕਾਂਗਰਸ ਦੀ। ਤੁਸੀਂ ਜਾਇਆ ਜੇ ਪਿੰਡ 'ਚ ਸੀਵਰੇਜ, ਪਾਰਕ, ਵਾਟਰ ਵਰਕਸ, ਪੂਰੇ ਗਰਾਊਂਡ, ਸ਼ਮਸ਼ਾਨ ਘਾਟ ਦੇ ਸ਼ੈੱਡ, ਜਿਹੜੇ ਕਿ ਚੰਗੇ ਚੰਗੇ ਵੱਡੇ ਵੱਡੇ ਪਿੰਡਾਂ 'ਚ ਨਹੀਂ, ਤੇ ਇੱਥੋਂ ਦੀ ਰਿਪੋਰਟ ਮੇਰਾ 400 ਵੋਟ ਹੋਊਗੀ। ਦੂਜਾ 4 ਕਿਲੋਮੀਟਰ ਦੇ ਕੋਠੇ ਲਾਲ ਸਿੰਘ ਵਾਲੇ।
ਅੱਛਾ ਜੀ।
ਉੱਥੇ ਜਾਓ, ਸਾਰੇ ਪਿੰਡ 'ਚ ਸੀਵਰੇਜ, ਨਾਲੀਆਂ ਦਾ ਕੰਮ ਹੀ ਨਿਬੜ ਗਿਆ। ਪਿੱਸੀਆਣੇ 'ਚ ਨਾਲੀਆਂ ਦਾ ਕੰਮ ਨਿਬੜ ਗਿਆ। ਗਲੀ ਭਾਵੇਂ ਜਿੰਨੀ ਮਰਜ਼ੀ ਉੱਚੀ ਹੋਏ, ਪਾਣੀ ਸੀਵਰੇਜ ਨਾਲ ਹੀ ਮਰ ਜਾਣਾ। ਸਾਡਾ ਉਹ ਪਲਾਨ ਹੈ। ਉਹ ਜਿਹੜੇ ਸਰਪੰਚ ਹੈ ਨਾ, ਉਹ ਸਰਪੰਚ ਵਿਜ਼ਨ ਲੈ ਕੇ ਚੱਲੇ ਆ।
ਨਾਲੇ ਇਹ ਆਮ ਘਰ ਦਾ ਮੁੰਡਾ ਬਸੰਤ ਸਿੰਘ ਸੀ।
ਇਹ ਬਸੰਤ ਸਿੰਘ ਸੀਗਾ ਤੇ ਇੱਥੇ ਵੀ ਆਪਣੇ ਹਨਾ, ਇਹਨਾਂ ਦਾ ਵਿਜ਼ਨ ਸੀਗਾ ਵੀ ਹੁਣ ਗਲੀ ਭਾਵੇਂ ਘਰ ਜਿੰਨਾ ਮਰਜ਼ੀ ਉੱਚਾ ਹੋਏ, ਗਲੀ ਜਿੰਨੀ ਮਰਜ਼ੀ ਉੱਚੀ, ਸੀਵਰੇਜ ਤੇ ਚੱਲੂਗਾ ਨਾ।
ਚੱਲੂਗਾ, ਬਿਲਕੁਲ।
ਸਾਡੇ ਕੀ ਕਰਦੇ, ਗਲੀਆਂ ਨਾਲੀਆਂ ਮਗਰ ਤੁਰੇ ਫਿਰਦੇ ਆ। ਕਦੇ ਨਾਲੀ ਉੱਚੀ ਪੂਰੀ ਕਰ ਦਿੰਦਾ ਕੋਈ, ਉੱਪਰੋਂ ਗਲੀ ਉੱਚੀ ਹੋ ਜਾਂਦੀ ਹੈ। ਜਦੋਂ ਤੱਕ ਸਾਡਾ ਵਿਜ਼ਨ ਨਹੀਂ ਬਣਦਾ। ਅਸੀਂ 25 ਸਾਲ ਰਹਿ ਕੇ ਪੂਰੇ ਵੱਡੀਆਂ ਵੱਡੀਆਂ ਕੰਪਨੀਆਂ, ਉਹ 5 ਸਾਲਾਂ ਦਾ ਟਾਰਗੇਟ ਹੈ, ਕਿੱਥੇ ਪਹੁੰਚਣਾ ਹੈ, 10 ਸਾਲਾਂ ਨੂੰ ਕਿੱਥੇ ਜਾਵਾਂਗੇ, ਕਿੱਥੇ ਗਰੋਥ ਹੋਊਗੀ। ਸਾਡੇ ਕੋਲ ਤਾਂ ਕੋਈ ਹੈ ਹੀ ਨਹੀਂਗਾ ਵੀ ਅੱਜ ਪਿੰਡ ਦੇ ਵਿੱਚ ਕਿੰਨੇ ਟਰਾਂਸਫਾਰਮ ਹੈ। ਜੇ ਸਰਪੰਚ ਬਣ ਗਿਆ, ਸਰਪੰਚ ਦਾ ਪਹਿਲਾ ਕੰਮ ਹੈ ਪਿੰਡ ਦੇ ਵਿੱਚ ਬਿਜਲੀ ਦੀ ਪ੍ਰੋਬਲਮ ਨਾ ਆਵੇ, ਪਾਣੀ ਦੀ ਪ੍ਰੋਬਲਮ ਨਾ ਆਵੇ।
ਬਿਲਕੁਲ, ਸਾਫ਼ ਪਾਣੀ ਮਿਲੇ ਪੀਣ ਵਾਲਾ।
ਸਾਫ਼ ਪਾਣੀ ਮਿਲੇ।
ਅੱਜ ਵੀ
ਜਿਹੜੇ ਪਾਸੇ ਲਾਈਟ ਦੀ ਵੋਲਟੇਜ ਘੱਟ ਆ, ਉੱਥੇ ਟਰਾਂਸਫਾਰਮਰ ਨਵਾਂ ਲੱਗਣਾ, ਐਸਡੀਓ ਨੂੰ, ਜੇਈ ਨੂੰ ਸੱਦੇ।
ਹਾਂ, ਹਾਂ। ਅੱਜ ਵੀ ਬਠਿੰਡੇ ਜ਼ਿਲ੍ਹੇ ਜ਼ੈਲਦਾ ਸਾਹਿਬ ਗੱਲ ਕਰੀਏ ਨਾ, ਬਠਿੰਡੇ ਜ਼ਿਲ੍ਹੇ 'ਚ ਸਿਵੀਆਂ ਪਿੰਡ ਆ, ਹੋਰ ਕਈ ਪਿੰਡ ਆ, ਹਜੇ ਸਾਫ਼ ਪੀਣ ਵਾਲਾ ਪਾਣੀ ਨਹੀਂ ਉਹਨਾਂ ਦੇ।
ਕਿਲੀ 'ਚ ਵੀ ਹੈ ਨਹੀਂ।
ਹਾਂ।
ਕਿਲੀ ਦੇ ਵਿੱਚ ਵੀ ਪਾਣੀ ਹੈ ਨਹੀਂ ਪੀਣ ਵਾਲਾ, ਪ੍ਰੋਬਲਮ ਹੈ, ਠੀਕ ਹੈ ਨਾ? ਤੇ ਜਦੋਂ ਤੱਕ ਸਾਨੂੰ ਉਹ ਸਰਪੰਚ ਦਾ ਮਕਸਦ ਕੀ ਹੈ, ਇਹ ਤੋਂ ਪਹਿਲਾਂ ਕਿਲੀ ਸਰਪੰਚ ਬਹੁਤ ਬਣੇ, ਉਹਨਾਂ ਨੇ ਇਹ ਧਿਆਨ ਦੇਣਾ ਹੈ ਵੀ ਸਾਡੇ ਕੋਲ ਤਿੰਨ ਸਹੂਲਤਾਂ ਚਾਹੀਦੀਆਂ। ਇੱਕ ਤਾਂ ਲਾਈਟ, ਬਿਲਕੁਲ। ਜੇ ਕਦੇ 5 ਘੰਟੇ ਨਾ ਆਵੇ ਤਾਂ ਸਾਡਾ ਜਲੂਸ ਨਿਕਲ ਜਾਂਦਾ ਹੈ।
ਨਿਕਲ ਜਾਂਦਾ।
ਇੱਕ ਪੀਣ ਵਾਲਾ ਪਾਣੀ, ਤੇ ਇੱਕ ਐਜੂਕੇਸ਼ਨ।
ਪੀਣ ਵਾਲਾ ਪਾਣੀ। ਐਜੂਕੇਸ਼ਨ, ਬਿਲਕੁਲ।
ਤੇ ਚੌਥੀ ਹੈਗੀ ਜੇ ਜਿਹੜੀ ਸਿਹਤ ਸੁਰੱਖਿਆ, ਵੀ ਡਿਸਪੈਂਸਰੀ ਦੇ ਵਿੱਚ ਸਾਡੇ ਦਾ ਹੈਗਾ ਹੈਲਥ ਕੇਂਦਰ ਹੈ, ਉੱਥੋਂ ਦਾ ਸਟਾਫ। ਸਰਪੰਚ ਆ ਚਾਰ ਕੰਮ ਕਰਦੇ, ਸਾਰੀ ਉਮਰ ਹਟਦਾ ਹੀ ਨਹੀਂ।
ਹਟਦਾ ਨਹੀਂ। ਉਹ ਕੜਾਮ ਚੌਧਰੀ ਵੀ ਹੁੰਦੇ ਨਾ ਜੀ, ਉਹ ਕਹਿੰਦੇ ਵੀ ਸਾਡੇ ਮੇਜ਼ ਦਾ, ਸਾਡੇ ਥੱਲੇ ਲੱਗਣ ਵਾਲਾ ਹੋਵੇ, ਅਸੀਂ ਇਹਨੂੰ ਵਰਤ ਗਏ। ਉਹ ਆਪ ਦਾ ਉਹ ਵੋਟਾਂ ਵਾਸਤੇ ਗਾਂਹ ਐਮਐਲਏ, ਐਮਪੀ ਉਹਨਾਂ ਵੋਟਾਂ ਵਾਸਤੇ ਵਰਤਿਆ ਵੀ ਇਹਨੂੰ ਸਮਝ ਨਾ ਬਣੇ ਵੀ ਉੱਥੋਂ ਤੱਕ ਹੀ ਹੋਵੇ ਯਾਰ, ਉਹ ਐਮਐਲਏ ਦੇ ਮੂੰਹ ਕੰਨੀ ਝਾਕ ਕੇ, ਉਹ ਐਮਪੀ ਦੇ ਮੂੰਹ ਕੰਨੀ ਝਾਕ ਕੇ, ਉਹ ਕਿਸੇ ਮੰਤਰੀ ਦੇ ਮੂੰਹ ਕੰਨੀ ਝਾਕ ਕੇ ਵੀ ਯਾਰ ਪਿੰਡ 'ਚ ਕੁਝ ਕਰਾਉਣਾ, ਆਪਾਂ ਉਹਨਾਂ ਥੱਲੇ ਲੱਗੋ, ਫੇਰ ਹੀ ਕੰਮ ਦਾ ਹੋਊ। ਅੱਜ ਹੁਣ ਮਿੰਟੂ, ਆਪਾਂ ਸਾਰੇ ਪਿੰਡ 'ਚ ਚਰਚਾ ਹੁੰਦੀ ਯਾਰ, ਸੀ ਕਲਾ ਵਾਲਾ ਮੁੰਡਾ ਮਿੰਟੂ ਹੈ। ਉਹ ਬੰਦੇ ਨੇ ਇੱਥੇ ਬਠਿੰਡੇ ਵੀ ਉਹ ਮੇਲੇ ਉਹ 'ਚ ਆਇਆ ਸੀ, ਜੁਗਨੂ ਦਾ ਮੇਲਾ ਲੱਗਿਆ ਸੀ। ਉਹ ਬੋਲਿਆ ਖੁਦ, ਊਂ ਵੀ ਪਤਾ ਹੀ ਲੋਕਾਂ ਨੂੰ। ਪਹਿਲਾਂ ਉਹ ਇਲੈਕਸ਼ਨ ਲੜਿਆ, ਫਿਰ ਉਹ ਸਰਬਸੰਮਤੀ ਨਾਲ ਬਣ ਗਿਆ। 10 ਸਾਲਾਂ ਤੋਂ ਹੈ, ਐਤਕੀ ਪਤਾ ਨਹੀਂ ਕੀ ਮਾਹੌਲ ਉੱਥੇ। ਉਹ ਬੰਦੇ ਨੇ ਕਿੰਨਾ ਕੰਮ ਕਰਾਇਆ। ਉਹ ਕਹਿੰਦਾ ਵੀ ਮੈਂ ਸਰਕਾਰ ਤੋਂ 10% ਗ੍ਰਾਂਟ ਲਈ ਹੈ, ਮਤਲਬ ਪੰਜਾਬ ਸਰਕਾਰ ਤੋਂ, ਸੈਂਟਰ ਤੋਂ ਗ੍ਰਾਂਟ ਲਈਆਂ, ਹੋਰ ਐਨਆਰਆਈ ਵੀਰਾਂ ਨੂੰ ਕਿਹਾ, ਹੋਰ ਲੋਕਾਂ ਨੂੰ ਪ੍ਰੇਰਿਤ ਕੀਤਾ। ਆਪਣੇ ਤਾਂ ਕੋਈ ਹੁੰਦਾ ਨਹੀਂ, ਆਪਣੇ ਤਾਂ ਧੌਣ 'ਚ ਕਿੱਲਾ ਹੈ, ਜਿਹੜਾ ਬਣ ਗਿਆ ਬਸ ਉਹਨੂੰ ਲੱਗਦਾ ਮੈਂ ਚਿੱਟਾ ਕੁੜਤਾ ਪਾ ਲਾਂ, ਉਹ ਮੰਨ ਲਓ ਸਰਪੰਚ ਨੂੰ ਹੋਰ ਰੂਪ 'ਚ ਹੀ ਲੈਂਦਾ।
ਹੁਣ ਤੁਹਾਨੂੰ ਪ੍ਰੇਰਿਤ ਦੀ ਗੱਲ ਦੱਸਾਂ। ਕਿਲੀ ਸਕੂਲ ਦੇ ਅੱਜ ਬੱਚੇ 405 ਹੈ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ।
ਹਾਂ, ਕਾਫੀ ਬੱਚੇ ਤੁਹਾਡੇ ਨੇੜੇ ਨੇੜੇ
ਨਹੀਂ, ਨਹੀਂ, ਪਹਿਲਾਂ 470 ਸੀ।
ਅੱਛਾ, ਘਟ ਗਏ।
ਕਿਹਦੀ ਗਲਤੀ ਨਾਲ ਘਟੇ ਹੈ, ਕਿਸੇ ਪੰਚਾਇਤ ਨੂੰ ਨਹੀਂ ਪਤਾ।
ਕਿਸੇ ਕਮੇਟੀ ਨੂੰ ਨਹੀਂ ਪਤਾ। ਤੇ ਜਿੱਦੇ ਪੰਜ ਹੋਰ ਘਟ ਗਏ, ਉਹਦੇ ਤਿੰਨ ਪੋਸਟਾਂ ਉੱਡ ਜਾਣਗੀਆਂ ਐਟਲੀਸਟ, ਕਿਉਂਕਿ ਇਹ ਜਿਹੜੀ ਪੋਸਟਾਂ ਨਾ, ਇਹ ਬੱਚਿਆਂ ਦੀ ਗਿਣਤੀ ਦੇ ਮੁਤਾਬਕ ਹੈ।
ਐਸਐਮਸੀ ਹੁੰਦੀ ਹੈ। ਗਿਣਤੀ ਦਾ।
ਤੇ ਜਿੱਦੇ ਤਿੰਨ ਪੋਸਟਾਂ ਹੋਰ ਉੱਡ ਗਈਆਂ, ਉਹਦੇ ਫਿਰ ਚੀਕਾਂ ਮਾਰਨਗੇ ਸਾਰੇ, ਸਾਡੇ ਮਾਸਟਰ ਦਿਓ, ਮਾਸਟਰ ਦਿਓ।
ਹਾਂ, ਹਾਂ,
ਤੇ ਇਹ ਕਿਹਦੀ ਗਲਤੀ ਨਾਲ ਹੋ ਰਹੀ ਹੈ, ਮੈਨੂੰ ਪਤਾ ਹੈ। ਸਾਡੀ ਕੋਈ ਜਿਹੜੀ ਸਕੂਲ ਦੀ ਕਮੇਟੀ, ਉਹਨੂੰ ਮੈਨੇਜਮੈਂਟ ਕਮੇਟੀ, ਕੋਈ ਟੈਨਸ਼ਨ ਨਹੀਂ।
ਸਕੂਲ ਮੈਨੇਜਮੈਂਟ ਕਮੇਟੀ।
ਕਿਉਂ ਘਟੇ ਹੈ, ਨਹੀਂ ਪਤਾ। ਪੰਚਾਇਤ ਨੂੰ ਨਹੀਂ ਪਤਾ। ਲੀਡਰ ਅਸੀਂ ਕੋਈ ਸੁੱਕੇ ਲੀਡਰ ਹੈ, ਮੈਂਬਰ ਪੰਚਾਇਤ ਆ ਅਸੀਂ।
ਹਾਂ, ਉਹ ਤਾਂ ਡੰਮੀ ਹੈ।
ਡੰਮੀ। ਨਹੀਂ, ਨਹੀਂ, ਉਹੀ ਗੇੜਾ ਸਕੂਲ ਚ ਗੇੜਾ ਮਾਰਿਆ। ਟੂਰਨਾਮੈਂਟ ਕਲੱਬ ਹੈ, ਕਲੱਬ ਦਾ ਕੰਮ ਕੀ ਕੰਮ ਹੁੰਦਾ ਹੈ?
ਇਹੀ ਹੁੰਦਾ।
ਕੀ ਇਕੱਲਾ ਟੂਰਨਾਮੈਂਟ ਕਰਾਉਣਾ ਕਲੱਬ ਦਾ ਕੰਮ ਹੈ?
ਬਿਲਕੁਲ, ਸਾਰੇ ਹੁੰਦੇ ਆ।
ਉਹੀ ਜਿਹੜਾ ਕਲੱਬ ਆਂਦਾ ਹੈ, ਉਹ ਲੋਕ ਭਲਾਈ ਕਲੱਬ ਹੁੰਦਾ ਹੈ।
ਲੋਕ ਭਲਾਈ ਕਲੱਬ ਹੁੰਦਾ।
ਇਹ ਕਲੱਬ ਦੇ ਵੀ ਕੰਮ ਹੈ ਇਹ।
ਕੰਮ ਹੈ।
ਉਹ ਕਲੱਬ ਨੂੰ ਇਹ ਤਾਂ ਨਹੀਂ ਵੀ ਪੈਸੇ ਇਕੱਠੇ ਕਰ ਲਓ, ਕੁਛ ਐਸ਼ ਊਸ਼ ਕਰ ਲਓ ਤੇ ਬਾਕੀ ਉਡਾ ਦਿਓ।
ਹਾਂ, ਇਹ ਜ਼ਿਆਦਾਤਰ ਕੰਮ ਇਹੀ ਆ ਵੀ ਸਾਲ 2 ਸਾਲ ਟੂਰਨਾਮੈਂਟ ਕਰਾਓ, ਬੱਲੇ ਬੱਲੇ ਕਰਾਓ, ਚਾਰ ਲੀਡਰਾਂ ਨੂੰ ਸੱਦੋ, ਪਰ ਜਿਹੜਾ ਬੇਸਿਕ ਕੰਮ ਹੈਗਾ, ਉਹਨਾਂ ਦਾ ਸਕੂਲ ਦਾ ਵੀ ਧਿਆਨ ਰੱਖਣਾ।
ਬੇਸਿਕ ਕੰਮ ਹੈ ਨਾ। ਅੱਜ ਮੈਂ ਪੂਰਾ ਜ਼ੋਰ ਲਾਈ ਜਾਂਦਾ। ਮੈਂ ਹੁਣ ਜ਼ੋਰ ਲਾਈ, ਐਡਮਿਸ਼ਨ ਕਰੀ ਨਹੀਂ ਗੀ। ਦੋ ਬੱਚੇ 10ਵੀਂ ਦੇ ਸੀਗੇ ਪਹਿਲਾਂ, ਉਹ ਬੱਚੇ ਕਿਸੇ ਕਾਰਨ ਨਹੀਂ ਸੀ, ਤਾਂ ਮੈਂ 10ਵੀਂ ਦੇ ਵਿੱਚ ਕਰਾਉਣੀ ਸੀਗੀ, ਬੱਚਾ ਨਹੀਂ ਗਿਆ, ਇਹਨਾਂ ਨੇ ਨਾਮ ਨਹੀਂ ਕੱਟਿਆ ਸੀਗਾ। ਤਾਂ ਜਦੋਂ ਅਸੀਂ ਸਕੂਲ ਜਾਵਾਂਗੇ, ਮੈਂ ਐਤਕੀਂ ਸਕੂਲ 'ਚ ਗਿਆ, ਮੈਂ ਪਲੱਸ 2, 10ਵੀਂ ਤੇ 8ਵੀਂ ਨੂੰ, ਜਿਹੜੇ ਫਸਟ ਕਲਾਸ ਕਿਸੇ ਦਾ ਵੀ ਜਵਾਕ ਆਉਂਦਾ ਹੈ, ਮੈਂ ਉਹਨੂੰ ਕੈਸ਼ ਪ੍ਰਾਈਜ਼ ਦਿੰਦਾ ਹੈ। ਪਰ ਮੈਂ ਟੂਰਨਾਮੈਂਟ ਨੂੰ ਰੁਪਈਆ ਨਹੀਂ ਦਿੰਦਾ। ਔਰ ਅਸੀਂ ਅਨਾਉਂਸ ਕਰਕੇ ਆਏ, ਹਰੇਕ ਕਲਾਸ ਨੂੰ ਦੇਊਂਗਾ ਜਿਹੜਾ, ਕਿਉਂ ਉਹਦੇ ਕੰਪੀਟੀਸ਼ਨ ਦਾ ਭਾਵਨਾ ਆਊਗਾ। ਕੁਝ ਬੱਚੇ ਇੱਕ ਇੱਕ ਨੰਬਰ ਤੇ ਰਹਿ ਗਏ, ਉਹਨਾਂ ਦੇ ਜੇ ਅਸੀਂ ਇੱਕ ਨੰਬਰ ਲਿਆਉਂਦਾ ਤਾਂ ਪੈਸੇ ਸਾਨੂੰ ਹੁੰਦੇ।
ਅਵੇਅਰਨੈਸ ਦੀ ਤੁਹਾਨੂੰ ਕਮੀ ਦੀ ਗੱਲ ਦੱਸਾਂ, ਪਿਛਲੇ ਪਲਾਨ ਦੀ ਗੱਲ ਆ, ਤੁਹਾਡੇ ਨੇੜੇ ਹੀ ਪਿੰਡ ਆ, ਪਿੰਡ ਦਾ ਕਾਹਨੂੰ ਨਾਂ ਲੈਣਾ। ਉੱਥੇ ਬੀਬੀ ਸਰਪੰਚ, ਹੁਣ ਜੇ ਬੀਬੀਆਂ ਵਾਸਤੇ ਰਿਜ਼ਰਵ ਹੁੰਦੀਆਂ, ਜਨਰਲ ਹੋਵੇ ਜਾਂ ਐਸਸੀ, ਉਹ ਵੱਖਰੀ ਗੱਲ ਆ। ਉਹਦੇ 'ਚ ਮੈਂ ਇੱਕ ਪਿੰਡ 'ਚ ਗਿਆ, ਮੈਂ ਬਾਹਰ ਖੜਕਾਇਆ, ਮੈਂ ਕਿਹਾ ਵੀ ਸਰਪੰਚ ਸਾਹਿਬ, ਆਵਾਜ਼ ਮਾਰ ਦਿੱਤੀ। ਉਹ ਬੀਬੀ ਜਿਹੜੀ ਝਾੜੂ ਲਾ ਰਹੀ ਸੀ, ਉਹ ਕਹਿੰਦੀ ਸਰਪੰਚ ਸਾਹਿਬ ਤਾਂ ਗਏ ਹੋਏ ਆ ਕਿਤੇ। ਤੇ ਮੈਨੂੰ 5-7 ਦਿਨਾਂ ਬਾਅਦ ਪਤਾ ਲੱਗਿਆ ਉਹ ਆਪ ਸੀ।
ਕਿ ਸਰਪੰਚ ਬੀਬੀ ਸੀ। ਸਰਪੰਚ ਬੀਬੀ ਸੀ।
ਬੀਬੀ ਸੀ। ਮਤਲਬ ਉਹ ਇੰਨੀ ਵਿਚਾਰੀ, ਇੱਥੇ ਤਾਂ ਚੇਅਰਮੈਨ, ਹੁਣ ਤੁਸੀਂ ਇੱਥੇ ਆਪਣੇ ਬਠਿੰਡੇ ਦੇ ਚੇਅਰਮੈਨ, ਉਹਨਾਂ ਦੀ ਘਰਾਂ ਵਾਲੀਆਂ ਜਾਂ ਮਾਵਾਂ ਜਾਂ ਹੋਰ ਹੈ, ਤਾਂ ਉਹ ਆਪਣੇ ਆਪ ਨੂੰ ਚੇਅਰਮੈਨ ਸਮਝਦੇ ਆ। ਮਤਲਬ ਅਵੇਅਰਨੈਸ ਤੇ ਇਹ ਕਮੀ ਆ, ਮਤਲਬ ਉਹ ਚਾਹੁੰਦੇ ਨਹੀਂ।
ਪਾ ਕੇ ਨਾ ਉੱਤੋਂ ਦੀ ਪਿਸਤੌਲ ਲੱਕ ਨਾਲ ਬੰਨ੍ਹ ਕੇ ਤੇ ਬਸ ਮੈਂ ਸਰਪੰਚਣੀ ਵੀ ਘਰ ਵਾਲੀ ਹੈ ਤੇ ਚੇਅਰਮੈਨ ਵੀ ਘਰ ਵਾਲੀ ਹੈ। ਤੇ ਮੇਰਾ ਕਹਿੰਦਾ ਉੱਤੋਂ ਦੀ ਪਾ ਕੇ ਪਿਸਤੌਲ, ਉਹ ਚੇਅਰਮੈਨ ਵੀ ਬਣਿਆ ਰਹਿੰਦਾ, ਸਰਪੰਚ ਵੀ ਬਣਿਆ ਰਹਿੰਦਾ।
ਬਣਿਆ ਰਹਿੰਦਾ, ਹਾਂ।
ਬਸ ਉਹ ਆਹ ਕੁਛ ਹੈ ਵੀ ਮੈਂ ਹੀ ਹਾਂ ਸਾਰਾ ਕੁਛ।
ਮੈਂ ਕੁਛ ਹਾਂ। ਮਤਲਬ ਇਹ ਅਵੇਅਰਨੈਸ ਦੀ ਕਮੀ ਹੈ। ਉਹ ਮੇਰੇ ਹਿਸਾਬ ਨਾਲ ਜਿਹੜੇ ਅਧਿਕਾਰੀ ਹੈ, ਉਹ ਵੀ ਨਹੀਂ ਚਾਹੁੰਦੇ ਅਵੇਅਰਨੈਸ ਹੋਣ, ਕਿਉਂਕਿ ਉਹਨਾਂ ਨੇ, ਮੈਨੂੰ ਨਹੀਂ ਲੱਗਿਆ ਕਿਤੇ, ਮੇਰਾ ਵੀ ਵਾਹ ਬਹੁਤ ਸਮਾਂ ਬੀਡੀਪੀਓ ਦਫ਼ਤਰ ਨਾਲ, ਵੀ ਉਹ ਕਿਤੇ ਉਹਨਾਂ ਨੇ ਛਪਾ ਕੇ ਜਾਂ ਪਿੱਛੋਂ ਰਿਕੁਆਇਰਮੈਂਟ ਕਿਹਾ ਹੋਵੇ ਭਾਈ ਪੰਚਾਇਤੀ ਰਾਜ ਐਕਟ ਛਪਾਉਣਾ, ਆਪਾਂ ਸਰਪੰਚਾਂ ਨੂੰ ਵੰਡਣਾ। ਉਹ ਚਲੋ ਇੰਟਰਨੈਟ ਤੇ ਪਿਆ, ਉਹ ਵੱਖਰਾ ਮੈਟਰ ਹੈ ਵੀ, ਪਰ ਇੱਕ ਮਹਿਕਮੇ ਦੀ ਵੀ ਜ਼ਿੰਮੇਵਾਰੀ ਬਣੀ ਹੈ ਵੀ ਤੁਸੀਂ ਇੱਕ ਕਾਪੀ ਜਿਹੜਾ ਸਰਪੰਚ ਨਾਲ ਬਣ ਕੇ ਉਹਦੇ ਟੇਬਲ ਤੇ ਪਈ ਹੋਵੇ, ਐਡੇ ਟੇਬਲ ਵੀ ਹੁੰਦੇ ਆ, ਇੱਥੇ ਪੰਚਾਇਤੀ ਰਾਜ ਐਕਟ ਪਿਆ ਹੋਵੇ। ਜਿਵੇਂ ਹੁਣ ਆਪਾਂ ਕਿਸੇ ਐਡਵੋਕੇਟ ਕੋਲ ਜਾਂਦੇ ਆ, ਕੋਈ ਕੇਸ ਹੁੰਦਾ, ਉਹ ਪਿੱਛੇ ਕਿਤਾਬਾਂ ਹੁੰਦੀਆਂ, ਉਹ ਦੇਖਦੇ ਆ ਭਾਈ ਆਹ ਕਾਨੂੰਨ ਆ, ਫਿਰ ਜੱਜ ਸਾਹਿਬ ਨੂੰ ਕਹਿੰਦੇ ਵੀ ਸਾਡਾ ਬੰਦਾ ਤਾਂ ਛੱਡੋ, ਆਹ ਕਾਨੂੰਨ ਸਾਡਾ ਬੰਦਾ ਛੱਡਣਾ ਚਾਹੀਦਾ। ਉਹ ਦੇਖਦੇ ਨਹੀਂ ਪੰਚਾਇਤ ਵੀ ਆਪਾਂ ਜੇ ਗਲੀ ਬਣਾਉਣੀ ਜਾਂ ਹੋਰ ਕੋਈ ਵੱਡਾ ਪ੍ਰੋਜੈਕਟ ਆ, ਭਾਈ ਪੰਚਾਇਤੀ ਰਾਜ ਐਕਟ ਪਿਆ, ਪੜ੍ਹੀਏ ਇਹਨੂੰ, ਆਪਣੇ ਕੀ ਪਾਵਰਾਂ ਹੈਗੀਆਂ। ਕਿਸੇ ਦੇ ਟੇਬਲ ਤੇ ਨਹੀਂ। ਹੁਣ ਚੱਲ ਵੜਦੇ ਆਪਾਂ ਪਿਛਲੇ ਕਿਸੇ ਸਰਪੰਚ ਨੂੰ, ਬਠਿੰਡੇ ਦਾ ਖਾਸ ਕਰਕੇ, ਕਿਸੇ ਸਰਪੰਚ ਨੂੰ ਪਤਾ ਨਹੀਂ।
ਜਿਹੜੀ ਇਹ ਚੀਜ਼ ਤੁਸੀਂ ਗੱਲ ਕਰ ਰਹੇ ਹੋ ਨਾ ਸਰਪੰਚ ਦੀ ਜਾਂ ਇਲੈਕਸ਼ਨ ਦੀ, ਸਿਲੈਕਟਿਵ ਦੀ, ਐਕਟ ਦੀ, ਇਹ ਆਉਂਦੀ ਹੈ ਗੱਲ ਬਠਿੰਡੇ ਨੂੰ, ਮਾਨਸਾ ਨੂੰ ਪਛੜਿਆ ਕਿਉਂ ਕਹਿੰਦੇ ਆ?
ਹਾਂ। ਹਾਂ।
ਸਿਰਫ ਐਜੂਕੇਸ਼ਨ ਤੋਂ ਬਿਨਾਂ ਕਹਿੰਦੇ ਆ।
ਹੁਣ ਤਾਂ ਬਹੁਤ ਕੁਝ ਹੋ ਗਿਆ ਆਪਣੇ।
ਅਸੀਂ ਕੀ ਚਾਹੁੰਦੇ ਆ, ਸਾਡੇ ਜਿਹੜੇ ਪੜ੍ਹੇ ਲਿਖੇ ਲੋਕ ਹੈ, ਉਹ ਸਰਪੰਚ ਇਲੈਕਸ਼ਨ 'ਚ ਉੱਠਦੇ ਨਹੀਂਗੇ।
ਉੱਠਦੇ ਨਹੀਂ, ਹਾਂ।
ਉਹ ਜਾਂ ਤਾਂ ਬਿਜ਼ਨਸ ਕਰਦੇ ਆ ਜਾਂ ਉਹ ਨੌਕਰੀ ਕਰਦੇ ਆ। ਸਾਡੇ ਜਿਹੜੇ ਲੀਡਰ ਹੈ ਸਰਪੰਚੀ 'ਚ, ਉਹ ਭਾਗ ਲੈਂਦੇ ਆ। ਤੁਸੀਂ ਇਹ ਦੱਸੋ, ਤੁਸੀਂ ਤਜਰਬਾ ਕਰਿਆ, ਜਿਹੜੇ ਪਿਛਲੇ ਸਾਲਾਂ ਸਰਪੰਚ ਰਹੇ ਆ, ਉਹ ਕਿੰਨੇ ਪੜ੍ਹੇ ਲਿਖੇ ਸੀਗੇ? ਅਸੀਂ ਉਠਾਉਣਾ ਹੀ ਜਾ ਕੇ ਉਹਨਾਂ ਨੂੰ ਐ ਵੀ ਸਰਪੰਚੀ ਅਸੀਂ ਕਰਾਂਗੇ।
ਹਾਂ।
ਤੇ ਸਰਪੰਚ ਠਾਵਾਂਗੇ ਉਹਨਾਂ ਨੂੰ, ਇਹ ਅਨਪੜ੍ਹ ਹੈ, ਮੂਕਾ ਬਣਾਵਾਂਗੇ, ਭਾਵੇਂ ਤਾਂ ਉਹਨੂੰ ਥੱਲੇ ਵਿਛਾ ਲਓ, ਭਾਵੇਂ ਤੇੜ ਬੰਨ੍ਹ ਲਓ ਤੇ ਭਾਵੇਂ ਸਿਰ ਤੇ ਬੰਨ੍ਹ ਲਓ।
ਜਿਵੇਂ ਲੋੜ ਲੱਗਾ ਵਰਤਾਂਗੇ।
ਜਿਵੇਂ ਲੋੜ ਆ ਗਿਆ ਉਵੇਂ ਵਰਤਾਂਗੇ, ਜਿੱਥੇ ਜਿੱਥੇ ਸਾਨੂੰ ਲੋੜ ਹੋਈ। ਜੇ ਥੱਲੇ ਵਿਛਾਉਣ ਦੀ ਲੋੜ ਆ, ਥੱਲੇ ਵਿਛਾ ਲਾਂਗੇ। ਜੇ ਮੋਢੇ ਰੱਖਣੇ ਤਾਂ ਮੋਢੇ ਰੱਖ ਲਾਂਗੇ। ਤੇੜ ਦੀ ਲੋੜ ਆ, ਤੇੜ ਬੰਨ੍ਹ ਲਾਂਗੇ, ਸਿਰ ਤੇ ਲੋੜ ਆ, ਸਿਰ ਤੇ ਬੰਨ੍ਹ ਲਾਂਗੇ। ਇਹ ਸਰਪੰਚ ਜਿਹੜਾ ਇਸ ਤਰ੍ਹਾਂ ਦੇ ਲੋਕ ਬਣਾਉਂਦੇ ਆ।
ਹੁਣ ਫਿਰ ਜੇ ਆਪਾਂ ਹੁਣ ਚਲੋ ਨੇੜੇ ਹੀ ਆਪਾਂ ਗੱਲ ਨੂੰ ਮੁਕਾਉਣੇ ਆ ਵੀ ਜਿਵੇਂ ਮਾਹੌਲ ਹੈਗਾ, ਮੈਂ ਹੁਣ ਮਤਲਬ 10-12 ਸਾਲਾਂ ਤੋਂ ਪੱਤਰਕਾਰੀ ਲਾਈਨ 'ਚ ਹਾਂ, ਤਾਂ ਹੁਣ ਉਹ ਅਵੇਅਰਨੈਸ ਆਈ ਨਹੀਂ, ਬਹੁਤ ਘੱਟ ਹੈਗੇ ਆ ਵੀ ਠੀਕ ਹੈ, ਪਿਛਲੇ ਸਾਲਾਂ ਨਾਲ ਕੁਝ ਬਦਲਿਆ ਹੈਗਾ, ਕੁਝ ਨੌਜਵਾਨ।
ਇਹਦੇ ਤੇ ਮੈਂ ਇਹ ਤੈਨੂੰ ਮੈਂ ਦੱਸਦਾ, ਇਹਦੇ ਤੇ ਨਹੀਂ ਆ ਸਕਦਾ ਜਿੰਨਾ ਚਿਰ ਤੁਸੀਂ ਵੱਡੇ ਇਲੈਕਟ੍ਰੀਕਲ ਮੀਡੀਆ, ਪ੍ਰਿੰਟ ਮੀਡੀਆ ਗੱਲ ਨਹੀਂ ਕਰਦਾ, ਪ੍ਰਿੰਟ ਮੀਡੀਆ ਖਤਮ ਹੋ ਗਿਆ।
ਮਤਲਬ ਇਹ ਕਿਵੇਂ ਹੋ ਸਕਦਾ ਹੈ?
ਇਲੈਕਟ੍ਰੀਕਲ ਮੀਡੀਆ ਜਾਂ ਟੀਵੀ ਵੀ ਮੰਨ ਲਓ 20% ਰਹਿ ਗਿਆ। ਹੁਣ ਆ ਗਿਆ ਸੋਸ਼ਲ ਮੀਡੀਆ, ਜਿਨ੍ਹਾਂ ਦੇ ਦੂਜੇ ਚੈਨਲ ਹੈ ਸੋਸ਼ਲ ਮੀਡੀਆ ਤੇ, ਉਹ ਅੱਗੇ ਆਉਣ, ਉਹ ਇਸ ਚੀਜ਼ ਨੂੰ ਆਵਾਜ਼ ਉਠਾਉਣ, ਜਿਵੇਂ ਪ੍ਰੋ ਪੰਜਾਬ ਹੈ, ਮੱਕੜ ਹੈ, ਆਰਐਮਬੀ ਹੈ, ਲੋਕ ਆਵਾਜ਼, ਮਨਿੰਦਰ ਸਿੱਧੂ ਆਪਣਾ ਹੈ ਨਾ, ਜਿਹਨਾਂ ਨੂੰ ਥਲੀ ਹੈ, ਇਹ ਪੰਜ ਸੱਤ ਬੰਦੇ ਆ ਜਿਹੜੇ ਇਸ ਚੀਜ਼ ਨੂੰ ਅੱਗੇ ਲਿਆ ਸਕਦੇ ਆ। ਜੇ ਇਹ ਅੱਗੇ ਚਾਹਣ ਤਾਂ ਇਹ ਕੋਈ ਵੱਡੀ ਗੱਲ ਨਹੀਂ ਗੀ, ਬਹੁਤ ਛੇਤੀ ਅੱਗੇ ਆ ਸਕਦਾ ਇਹ ਲੋਕ ਰਾਜ ਜਿਹੜਾ ਪੰਚਾਇਤੀ ਰਾਜ ਹੈ, ਇਹਨੂੰ ਇਹ ਚੁੱਕਣ ਆਪਣੇ ਮੀਡੀਆ ਤੇ। ਇਹ ਚਾਰ ਪੰਜ ਜਣੇ ਮੈਂ ਫਿਰ ਨਾਲ ਨੇ ਆਪਣੇ ਜੱਸ ਗਰੇਵਾਲ ਹੈ, ਮੱਕੜ ਸਾਹਿਬ ਹੈ, ਥਲੀ ਹੈ, ਮਨਿੰਦਰ ਹੈ, ਤਾਂ ਇਹਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ।
ਮਤਲਬ ਜਿਹੜੀ ਸੋਸ਼ਲ ਮੀਡੀਆ ਚੰਗੀ ਟੀਮ ਪੰਜਾਬ ਪੱਖੀ ਕੰਮ ਕਰਦੀ ਹੈ।
ਸੋਸ਼ਲ ਮੀਡੀਆ ਦੀ ਜਿਹੜੀ ਚੰਗੀ ਪੰਜਾਬ ਪੱਖੀ, ਇਹ ਸਾਰੇ ਪੰਜਾਬ ਪੱਖੀ ਕੰਮ ਕਰਨ ਵਾਲੇ ਬੰਦੇ ਹੈਗੇ ਆ। ਤੇ ਮੈਂ ਇਹਨਾਂ ਨੂੰ ਬੇਨਤੀ ਵੀ ਕਰੂੰਗਾ ਵੀ ਇਹ ਜ਼ਰੂਰ ਇਸ ਚੀਜ਼ ਨੂੰ ਅੱਗੇ ਲੈ ਕੇ ਆਉਣ।
ਤਾਂ ਹੀ ਫਿਰ ਅਵੇਅਰਨੈਸ ਆ ਸਕਦੀ ਹੈ, ਕਿਉਂਕਿ ਹੁਣ ਤਾਂ ਹਾਲਾਤ ਸਰਪੰਚਾਂ ਦੇ ਇਸ ਤਰ੍ਹਾਂ ਦੇ ਆ, ਮੈਂਬਰਾਂ ਦੇ ਛੱਡੋ, ਉਹ ਤਾਂ ਬਾਅਦ ਦੀ ਗੱਲ ਹੈ, ਵੀ ਸਰਪੰਚਾਂ ਨੂੰ ਜਿਹੜੀ ਸਮਝ ਉਸ ਲੈਵਲ ਦੀ ਨਹੀਂ ਬਣ ਸਕੀ ਜਿਹੜੀ ਚਾਹੀਦੀ ਹੈ, ਜਿਹਦੇ ਕਰਕੇ ਪੰਜਾਬ ਤਰੱਕੀ ਕਰੇ। ਤਾਮਿਲਨਾਡੂ 'ਚ ਤਾਂ ਅਜਿਹੇ ਪਿੰਡ ਹੈ ਜਿਹੜੇ ਆਪਦੀ ਬਿਜਲੀ ਬਣਾ ਕੇ ਸਟੋਰ ਕਰਕੇ ਵੇਚਦੇ ਆ। ਐਸੇ ਪਿੰਡ ਵੀ ਹੈ ਤਾਮਿਲਨਾਡੂ ਦੇ ਵਿੱਚ ਜਿੱਥੇ ਤੁਹਾਨੂੰ ਜਾਣ ਦੀ ਟਿਕਟ ਲੱਗਦੀ ਹੈ। ਉਸ ਪੱਧਰ ਤੇ ਤਾਂ ਬਣੇ ਹੀ ਨਹੀਂ ਕਿਸੇ ਪਿੰਡ 'ਚ। ਕੋਈ ਪਿੰਡ ਆ ਬਠਿੰਡੇ 'ਚ ਹੀ ਆਪਾਂ ਲਾ ਲਈਏ ਵੀ ਬਠਿੰਡਾ ਬਲਾਕ 'ਚ 32 ਪਿੰਡਾਂ 'ਚ ਕੋਈ ਪਿੰਡ ਹੋਊ ਜਿੱਥੇ ਸਾਰੀਆਂ ਸੜਕਾਂ ਬਣੀਆਂ, ਨਾਲੀਆਂ ਦਾ ਠੀਕ ਠਾਕ ਹੈ।
ਨਹੀਂ, ਨਾਲੀਆਂ ਤਾਂ ਨਹੀਂ ਨਾ ਬਣਦੀਆਂ, ਨਾਲੀਆਂ ਤਾਂ ਬਣਦੀਆਂ ਐ।
ਹਾਂ।
ਉਹ ਅਗਲੇ ਸਾਲ ਉੱਚੀ ਹੋ ਜਾਂਦੀ ਹੈ, ਫਿਰ ਦੂਜੀ ਹੋ ਜਾਂਦੀ ਹੈ, ਗਲੀ ਬਣਦੀਆਂ।
ਉਹਦੇ ਉੱਚੀ ਨਿਕਾਸੀ ਦਾ ਕੋਈ ਵਿਜ਼ਨ ਨਹੀਂ, ਵਿਜ਼ਨ ਨਹੀਂ।
ਵਿਜ਼ਨ ਨਹੀਂ ਨਾ ਇਹਨਾਂ ਦਾ। ਵਿਜ਼ਨ ਨਹੀਂ, ਪ੍ਰੋਬਲਮ ਕਿੱਥੇ, ਵਿਜ਼ਨ ਨਹੀਂ ਇਹਨਾਂ ਦਾ।
ਵਿਜ਼ਨ ਨਹੀਂ, ਹਾਂ।
ਜਿੰਨਾ ਚਿਰ ਵਿਜ਼ਨ ਨਹੀਂ, ਉਹ ਤਾਂ ਐਂ ਭਾਵੇਂ ਅਗਲੇ 80 ਸਾਲ ਹੋਰ ਟੱਪ ਜਾਣ।
ਹਾਂ, ਆਰਓ ਸੀਗੇ ਪਿੰਡਾਂ 'ਚ ਆਪਣੇ, ਬੰਦ ਹੋ ਗਏ।
ਸਾਰੇ ਬੰਦ ਪਏ ਆ। ਵਿਜ਼ਨ ਨਹੀਂ ਸੀਗਾ।
ਕੋਈ ਲਾਇਬ੍ਰੇਰੀ, ਆਪਣੇ ਫਾਜ਼ਿਲਕਾ ਡੰਗਰ ਖੇੜਾ ਪਿੰਡ ਹੈ, ਉਹਦੇ 'ਚ ਛੋਟਾ ਜਿਹਾ ਪਿੰਡ ਹੈ, 250 ਮੁਲਾਜ਼ਮ ਲੱਗਾ, ਪਿੱਛੇ ਭਰਤੀ ਟੀਚਰਾਂ ਦੀ ਆਈ ਸੀ ਲਗਭਗ ਹਾਂ, ਇੱਕੋ ਪਿੰਡ ਦੇ ਹੋਣੇ, ਜ਼ਿਲ੍ਹੇ 'ਚ ਨਹੀਂ ਲੱਗੇ, ਬਠਿੰਡੇ ਜ਼ਿਲ੍ਹੇ 'ਚ ਨਹੀਂ ਹੋਣੇ ਲੱਗੇ।
14 ਸੀ। ਇੱਕੋ ਪਿੰਡ ਇੱਕੋ ਪਿੰਡ ਦੇ
ਉਹਦੇ ਕੀ ਹੈ ਵੀ ਉਹਨਾਂ ਨੇ ਲਾਇਬ੍ਰੇਰੀਆਂ ਖੋਲ੍ਹੀਆਂ ਤੇ ਰਾਜਸਥਾਨ ਦੇ ਪਛੜੇ ਪਿੰਡਾਂ, ਮੈਂ ਸੋਚਦਾ ਵੀ ਪੰਜਾਬ ਯਾਰ ਡਿਵੈਲਪ ਹੈ, ਇਹਨਾਂ ਕੋਲ ਪੈਸਿਆਂ ਦੀ ਵੀ ਕਮੀ ਨਹੀਂ ਪੰਜਾਬ ਕੋਲੇ, ਫਿਰ ਵੀ ਉਹ ਲਾਇਬ੍ਰੇਰੀਆਂ ਵੱਲ, ਖੇਡਾਂ ਵੱਲ ਓਨਾ ਧਿਆਨ ਨਹੀਂ ਹੈਗਾ ਜਿੰਨਾ ਵੀ ਹੋਣਾ ਚਾਹੀਦਾ।
ਦੂਜਾ ਇੱਕ ਲਾਸਟ ਤੇ ਨਾ ਆਪਾਂ ਇਹਨੂੰ ਗੱਲ ਨੂੰ ਜੇ ਕਲੋਜ਼ ਕਰੀਏ ਇਸ ਗੱਲ ਤੇ ਵੀ ਜਿੰਨਾ ਚਿਰ ਚੰਗੇ ਲੋਕ, ਅਸੀਂ ਕਹਿੰਦੇ ਸੁਧਰੂ ਕਿਵੇਂ?
ਹਾਂ, ਬਿਲਕੁਲ।
ਅਸੀਂ ਚੰਗੇ ਲੋਕ ਤਾਂ ਰਾਜਨੀਤੀ 'ਚ ਆਉਣਾ ਨਹੀਂ ਚਾਹੁੰਦੇ।
ਬਿਲਕੁਲ।
ਪੜ੍ਹੇ ਲਿਖੇ। ਤੇ ਜਿਹੜੇ ਦੂਜੇ ਆਉਣਗੇ, ਉਹਨਾਂ ਦਾ ਆਹੀ ਕੁਛ ਕਰਨਾ ਹੈ।
ਆਹੀ ਕਰਨਾ। ਖਲਾਅ
ਜੇ ਖਲਾਅ ਹੈ, ਜੇ ਗੰਦਗੀ ਨੂੰ ਸਾਫ਼ ਕਰਨਾ ਹੈ, ਤਾਂ ਇਹਦੇ ਵਿੱਚ ਉਤਰਨਾ ਪਊ।
ਉਤਰਨਾ ਪਊ।
ਤੇ ਇਹਦੇ 'ਚ ਅਸੀਂ ਉਤਰਨਾ ਚਾਹੁੰਦੇ ਕਿ ਅਸੀਂ ਕਹਿੰਦੇ ਸਾਡੇ ਪੈਰ ਲਿਬੜਨਗੇ।
ਹਾਂ।
ਤੇ ਜੇ ਪੈਰ ਨਹੀਂ ਲਿਬੜਨੇ ਤਾਂ ਫਿਰ ਇਹ ਜਿਹੜੀ ਨਾਲੀ ਹੈ, ਇਹ ਸਫਾਈ ਹੁੰਦੀ ਨਹੀਂ।
ਸਫਾਈ ਹੁੰਦੀ ਨਹੀਂ।
ਤਾਂ ਇਹ ਜੇ ਚੰਗੇ ਲੋਕ, ਪੜ੍ਹੇ ਲਿਖੇ ਲੋਕ ਆਉਣਗੇ ਤਾਂ ਇਹ ਬਦਲਾਅ ਹੋ ਸਕਦਾ ਹੈ। ਤੇ ਜੇ ਕਹਾਂਗੇ ਅਸੀਂ ਪਾਸੇ ਰਹਿ ਕੇ ਡਾਂਗਾਂ ਮਾਰ ਕੇ ਸਾਫ਼ ਕਰ ਦਾਂਗੇ, ਤਾਂ ਇਹ ਸਾਫ਼ ਨਹੀਂ ਹੋਣਾ।
ਧੰਨਵਾਦ ਜੀ।
ਜੀ, ਬਹੁਤ ਬਹੁਤ ਜੀ।
ਅਸੀਂ ਗੱਲਬਾਤ ਕਰ ਰਹੇ ਸੀਗੇ ਪੰਚਾਇਤੀ ਰਾਜ ਐਕਟ ਬਾਰੇ, ਮੰਨ ਲਓ ਸਰਪੰਚ ਕਿਵੇਂ ਬਣੇ, ਪੰਚਾਇਤ ਦੇ ਕੀ ਰੋਲ ਹੈ, ਬਹੁਤ ਵੱਡੀ ਪਾਵਰ ਹੁੰਦੀ ਹੈ ਆਪਣੇ ਆਪ 'ਚ। ਸਰਦਾਰ ਸੁਖਵਿੰਦਰ ਸਿੰਘ ਸਾਡੇ ਨਾਲ ਸੀਗੇ ਤੇ ਅੱਜ ਇਹੀ ਗੱਲਬਾਤ ਹੈ, ਫਿਰ ਕਿਸੇ ਹੋਰ ਵਿਸ਼ੇ ਨੂੰ ਲੈ ਕੇ ਗੱਲਬਾਤ ਜ਼ਰੂਰ ਅੱਗੇ ਵਧਾਵਾਂਗੇ। ਧੰਨਵਾਦ।